ਸ਼ਹਿਰ ਦੇ ਬਠਿੰਡਾ ਰੋਡ ਤੇ ਧੁੰਦ ਦੇ ਕਾਰਨ ਵਾਪਰਿਆ ਸੜਕ ਹਾਦਸਾ, ਜਾਨੀ ਨੁਕਸਾਨ ਟਲਿਆ। ਸ਼੍ਰੀ ਮੁਕਤਸਰ ਸਾਹਿਬ ਵਿਖੇ ਪਈ ਧੁੰਦ ਦੇ ਕਾਰਨ ਬਠਿੰਡਾ ਰੋਡ ਤੇ ਗੇਟ ਦੇ ਕੋਲ ਦੇਰ ਰਾਤ ਕਰੀਬ 9 ਵਜੇ ਸੜਕ ਹਾਦਸਾ ਵਾਪਰਿਆ। ਹਾਲਾਂਕਿ ਇਸ ਸੜਕ ਹਾਦਸੇ ਵਿੱਚ ਕਿਸੇ ਦਾ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਕਾਰ ਦਾ ਅਗਲੇ ਪਾਸੇ ਤੋਂ ਕਾਫੀ ਬੁਰੀ ਤਰ੍ਹਾਂ ਨੁਕਸਾਨ ਹੋਇਆ। ਕਾਰ ਦੇ ਵਿੱਚ ਦੋ ਵਿਅਕਤੀ ਸਵਾਰ ਸਨ। ਹਾਲਾਂਕਿ ਮੌਕੇ ਦੀ ਗੱਲ ਕਰੀਏ ਤਾਂ ਕੁਝ ਸਮੇਂ ਬਾਅਦ ਹੀ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚ ਚੁੱਕਿਆ ਸੀ। ਉਧਰ ਕਾਰ ਵਿੱਚ ਸਵਾਰ ਵਿਅਕਤੀਆਂ ਦਾ ਕਹਿਣਾ ਸੀ ਕਿ ਸੜਕ ਦੇ ਵਿਚਾਲੇ ਇੱਕ ਟਰਾਲਾ ਖੜਾ ਹੋਇਆ ਸੀ, ਧੁੰਦ ਦੇ ਕਾਰਨ ਉਸ ਦਾ ਪਤਾ ਨਹੀਂ ਲੱਗ ਸਕਿਆ ਤੇ ਕਾਰ ਸਿੱਧੀ ਉਸ ਦੇ ਵਿੱਚ ਜਾ ਵੱਜੀ, ਜਿਸ ਕਾਰਨ ਇਹ ਹਾਦਸਾ ਹੋਇਆ। ਪਰ ਇਸ ਹਾਦਸੇ ਤੋਂ ਬਾਅਦ ਟਰਾਲੇ ਵਾਲਾ ਉੱਥੋਂ ਫਰਾਰ ਹੋ ਗਿਆ। ਫਿਲਹਾਲ ਅਸੀਂ ਤੁਹਾਨੂੰ ਸੁਚੇਤ ਕਰਦੇ ਹਾਂ ਕਿ ਠੰਡ ਦਾ ਮੌਸਮ ਸ਼ੁਰੂ ਹੋ ਚੁੱਕਿਆ ਹੈ ਤੇ ਧੁੰਦ ਵੀ ਪੈਣੀ ਸ਼ੁਰੂ ਹੋ ਚੁੱਕੀ ਹੈ। ਅਜਿਹੇ ਵਿੱਚ ਜੇਕਰ ਰਾਤ ਨੂੰ ਤੁਹਾਨੂੰ ਸਫ਼ਰ ਕਰਨਾ ਪਵੇ ਤਾਂ ਸਫ਼ਰ ਵੇਲੇ ਸਾਵਧਾਨੀ ਵਰਤਣੀ ਚਾਹੀਦੀ ਹੈ। ਉੱਥੇ ਹੀ ਬਿਨਾਂ ਕਿਸੇ ਕਾਰਨ ਆਪਣੇ ਵਹੀਕਲ ਨੂੰ ਸੜਕ ਦੇ ਵਿਚਾਲੇ ਖੜਾ ਨਹੀਂ ਕਰਨਾ ਚਾਹੀਦਾ।
ਬਈ ਕਿੰਨੇ ਜਾਣੇ ਸੀ ਵੀਰੇ ਇਹ?
ਦੋ ਜਣੇ ਸੀਗੇ।
ਅੱਛਾ, ਦੂਜਾ ਸਹੀ ਹੈ?
ਹਾਂ, ਦੂਜਾ ਸਹੀ।
ਸਾਈਡ ਤੇ ਕਰ ਦਈਏ। ਐਸਾ।
ਨਹੀਂ, ਸਾਡੀ ਗੱਡੀ, ਆਪਣੀ ਸਾਡੀ ਗੱਡੀ।
ਮੈਂ ਤਾਂ ਕਾਰ ਰੋਕ ਕੇ ਪਾਸੇ ਕਰੀ ਜਾਂਦਾ।
ਵੀਰੇ, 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 ਰੋਕ ਲਾ ਭਰਾਵਾ, ਰੋਕ ਯਾਰ।
ਉਂਝ ਸੱਟਾਂ ਫੱਟ ਤੋਂ ਕੋਈ ਬਚਾ ਰਹਿ ਗਿਆ ਆ? ਤੁਹਾਡੇ ਬੁੱਲ੍ਹਾਂ ਤੇ ਲੱਗਾ। ਮਾੜਾ ਅੱਗੇ ਸਾਈਡ ਤੇ ਕਰ ਦਈਏ ਨਾ ਆਪਾਂ। ਹਾਂਜੀ, ਹਾਂਜੀ।
ਇਹ ਗੱਡੀ ਦੇ ਲੱਗੀ ਕਾਹਦੇ ਤੇ?
ਸਰ, ਟਰਾਲਾ ਰੋਡ ਦੇ ਵਿਚਾਲੇ ਖੜਾ ਸੀਗਾ।
ਹੁਣ ਕਿੱਥੇ ਹੈ ਟਰਾਲਾ?
ਟਰਾਲੇ ਵਾਲਾ ਇੱਧਰ ਮੁੜ ਗਿਆ ਨਾਲ ਦੀ ਨਾਲ, ਉਹਦੇ ਪਿੱਛੇ ਗਏ, ਉਹ ਟਰਾਲਾ ਛੱਡ ਕੇ ਭੱਜ ਗਿਆ।
ਟਰਾਲਾ ਇੱਥੇ ਹੀ ਖੜਾ?
ਵਿੱਚ, ਹਾਂਜੀ, ਰੋਡ ਦੇ ਵਿਚਾਲੇ ਖੜਾ ਹੋਇਆ।
ਰੋਕ ਕੇ ਬੰਦੇ ਭੱਜ ਕੇ ਉਹ ਪਿੱਛੇ ਗਏ ਉਹਦੇ ਭਾਜੀ।
ਸੱਟ ਫੇਟ ਤੋਂ ਬੱਚਤ ਤਾਂ ਕਿਹਦੇ ਵੱਜੀ?
ਮੇਰੇ
ਹੈਲੋ।
ਹੈਲੋ।
ਹਾਂ, ਦੇਖਦੇ ਹਾਂ।
ਸੀਟ ਬੈਲਟ ਵਗੈਰਾ ਲੱਗੀ ਸੀਗੀ?
ਹਾਂ, ਸੀਟ ਬੈਲਟ ਲਾਈ।
ਹੈਲੋ।